ਹਾਂਜੀ, ਆਹ ਜੀ ਚੰਨੇ ਦਾ ਡੇਰਾ ਤੇ ਇੱਧਰ ਆ ਇਹਦੀਆਂ ਭਾਣਜਿਆਂ ਦੀਆਂ, ਅਮਰੀਕਾ ਕੈਨੇਡਾ ਵਾਲਿਆਂ ਦੀਆਂ ਕੋਠੀਆਂ। ਤੇ ਇੱਧਰ ਸਾਡਾ ਦੇਸੀ ਜੱਟ ਚੰਨਾ ਪੱਟੀ। ਤੇ ਪਹੁੰਚਣ ਲੱਗੇ ਆ ਜੀ। ਇੱਧਰ ਭਾਣਜਿਆਂ ਦੀਆਂ ਕੋਠੀਆਂ, ਉਹ ਮਾਡਰਨ ਮੁੰਡੇ ਆ, ਉਹਨਾਂ ਦੇ ਵਿਆਹ ਵੀ ਆਪਾਂ ਕੀਤੇ ਆ। ਇੱਧਰ ਸਾਡੇ ਤਿੰਨ ਭਰਾ ਵਸਦੇ ਆ ਜੀ, ਚਰਨਜੀਤ, ਹਰਜੀਤ, ਵੱਡੇ ਭਾਜੀ। ਤੇ ਆਪਾਂ ਹੁਣ ਇੱਧਰ ਨੂੰ। ਲਓ ਜੀ, ਆਹ ਦੇਸੀ ਜੱਟ ਸਾਡਾ। ਲਓ ਜੀ, ਮੇਰਾ ਚਰਨਜੀਤ ਚੰਨਾ ਭਰਾ ਮੇਰਾ ਪਿੰਡ ਕਲਸੀਆਂ ਤੋਂ ਮਿਲ ਪਿਆ ਮੇਰਾ ਵੀਰ। ਬੜਾ ਚਾਅ ਸਾਨੂੰ ਇੱਕ ਦੂਜੇ ਨੂੰ ਮਿਲਣ ਦਾ। ਕਿਉਂ ਚਰਨਜੀਤ ਸਿੰਘ, ਚਾਅ ਚੜ੍ਹਿਆ ਕਿ ਨਹੀਂ ਆਏ ਦਾ?
ਬਿਲਕੁਲ ਭਰਾ, ਬਿਲਕੁਲ।
ਨਹੀਂ, ਨਹੀਂ, ਬਹੁਤੇ ਯਾਰ ਆ ਵੇਖ ਲਾ, ਚਲੋ।
ਚਿਰ ਬਾਅਦ ਹੈ। ਚਲੋ ਆ ਜਾਓ।
ਇਹ ਨੇ ਜੀ ਸਾਡੇ ਸਤਿਕਾਰਯੋਗ ਸਵਰਗਵਾਸੀ ਸਰਦਾਰ ਸਵਰਨ ਸਿੰਘ ਸੰਧੂ ਜੀ ਤੇ ਮਾਤਾ ਜੀ ਸਾਡੇ ਸ਼੍ਰੀਮਤੀ ਜੋਗਿੰਦਰ ਕੌਰ ਜੀ। ਬੜਾ ਪਿਆਰ ਰਿਹਾ ਜੀ ਇਹਨਾਂ ਨਾਲ ਵੀ ਸਾਡਾ। ਬਹੁਤ ਵਿਆਹਾਂ ਤੇ ਇੱਥੇ ਆਉਂਦੇ ਰਹੇ ਆਂ ਤੇ ਬੜਾ ਮਜ਼ਾ ਆਉਂਦਾ ਸੀ, ਪਿੰਡ ਦੀਆਂ ਗੱਲਾਂ ਬਾਤਾਂ ਕਰੀਦੀਆਂ ਇਹਨਾਂ ਨਾਲ। ਪਿੰਡ ਦੀ ਸੁੱਖ ਸਾਂਦ ਪੁੱਛਦੇ ਹੀ ਰਹਿੰਦੇ ਸੀ ਕੱਲੇ ਕੱਲੇ ਦੀ। ਪਿੰਡ ਨਾਲ ਫਿਰ ਵਸਿਆ ਹੁੰਦੀਆਂ ਰੂਹਾਂ ਸਾਰਾ ਕੁਛ। ਧੰਨਵਾਦ ਜੀ, ਪਰਮਾਤਮਾ ਇਹਨਾਂ ਨੂੰ ਆਤਮਾ ਨੂੰ ਸ਼ਾਂਤੀ ਬਖਸ਼ੇ ਤੇ ਸਵਰਗਾਂ 'ਚ ਵਾਸ ਹੋਵੇ, ਚੜ੍ਹਦੀ ਕਲਾ ਬਖਸ਼ੇ ਪਰਮਾਤਮਾ ਸਾਰਿਆਂ ਤੇ। ਲਓ ਜੀ, ਆਪਣੇ ਹਰਜੀਤ ਸਿੰਘ ਦੇ ਲੜਕੇ ਸਤਨਾਮ ਦੇ ਵਿਆਹ ਤੇ ਆ ਵੇਖੋ, ਮੰਮੀ ਡੈਡੀ ਪਿੱਛੇ ਬੈਠੇ ਨੇ, ਸੂਬੇਦਾਰ ਸਾਹਿਬ ਤੇ ਚਰਨਜੀਤ ਵੀ ਪਿੱਛੇ, ਬੇਟਾ ਵੀ ਇਹਨਾਂ ਦਾ, ਬੇਟੀ ਵੀ, ਪਰਿਵਾਰ ਪੂਰਾ ਤੇ ਮੰਮੀ ਵੀ ਇਹਨਾਂ ਦੇ ਨਾਲ। ਇਹ ਵਿਆਹ ਦਾ ਪ੍ਰੋਗਰਾਮ ਮੈਂ ਹੀ ਕੀਤਾ ਸੀ। ਬੜਾ ਇੱਥੇ ਪਰਿਵਾਰ ਵਿੱਚ ਬਹਿ ਕੇ ਖੁਸ਼ੀਆਂ ਖੇੜੇ ਤੇ ਪੁਰਾਣੀਆਂ ਗੱਲਾਂ ਕਰਨ ਦਾ ਆਨੰਦ ਬੜਾ ਆਉਂਦਾ ਹੁੰਦਾ ਸੀ ਮੈਨੂੰ ਵੀ। ਇਹ ਫੋਟੋ ਸਾਡੇ ਚਰਨਜੀਤ ਦੇ ਬੇਟੇ ਦਾ ਵਿਆਹ ਤੇ ਇਹ ਵੀ ਪਿੱਛੇ ਜਿਹੇ ਅਸੀਂ ਵਿਆਹ ਕੀਤਾ ਸੀ ਪ੍ਰੋਗਰਾਮ ਤੇ ਬੇਟਾ ਤੇ ਨੂੰਹ ਬਾਹਰ ਆ। ਕਿਹੜੇ ਦੇਸ਼ 'ਚ ਨੇ?
ਕੈਨੇਡਾ।
ਕੈਨੇਡਾ ਚਲ ਗਏ ਨੇ?
ਹਾਂ।
ਚਰਨਜੀਤ ਸਾਡਾ ਕੈਨੇਡਾ ਵਾਲਾ ਹੋ ਗਿਆ ਜੀ, ਕੈਨੇਡਾ ਵਾਲਾ ਵੱਜਣ ਲੱਗ ਪਿਆ ਸਾਡਾ ਚਰਨਜੀਤ ਵੀ। ਪਰ ਇਹਨੇ ਜੱਟ ਨੇ ਜਾਣਾ ਨਹੀਂ ਜੇ ਕੈਨੇਡਾ, ਰਹਿਣਾ ਇੱਥੇ ਹੀ ਜੇ।
ਨਹੀਂ ਜਾਣਾ ਆਪਾਂ ਕਿਤੇ।
ਨਹੀਂ ਆਂਹਦਾ ਕਿੱਥੇ ਜਾਣਾ। ਲਓ ਜੀ ਵੇਖੋ, ਸਾਡੇ ਸਾਰੇ ਯਾਰ ਦੋਸਤ ਆਪਣੀਆਂ ਯਾਦਾਂ ਗਵਾ ਬੈਠੇ, ਪਰ ਚਰਨਜੀਤ ਨੇ ਨਹੀਂ ਛੱਡੀ। ਆਹ ਵੇਖੋ, ਯਾਦ ਸਾਂਭ ਕੇ ਰੱਖੀ। ਆਹ ਜੇ ਮਾਸਟਰ ਬਲਦੇਵ ਸਿੰਘ, ਸਾਡੇ ਸਵਰਗਵਾਸੀ ਮਾਸਟਰ ਬਲਦੇਵ ਸਿੰਘ ਦਾ ਪਿਆਰ ਸੀ ਸਾਡੇ ਨਾਲ, ਪਿੱਛੇ ਚਰਨਜੀਤ। ਤੇ ਅਸੀਂ ਹੁਣ ਇੱਧਰ ਆ ਜਾਈਏ। ਆਹ ਮੇਰੇ ਪਿੰਡ ਦੇ ਸਾਰੇ ਨੌਜਵਾਨ ਤੇ ਆਹ ਮੈਂ।
ਮਿਹਰ ਸ਼ਾਹ ਸਾਡੇ ਦੇ ਪਿਛਲੇ ਪਾਸੇ ਸੈਂਟਰ 'ਚ ਤੇ ਮਾਸਟਰ ਸੰਤ ਰਾਮ ਦੇ ਪਿੱਛੇ। ਤੇ ਇੱਥੇ ਕਿਤੇ ਬਿੱਕਰ ਵੀ ਤਾਂ ਹੋਣਾ, ਆਵੇ ਉੱਪਰ ਆ। ਸਾਰੇ ਹੀ ਹੈਗੇ ਆਵੇ, ਨੈਲੂ, ਬਿੱਕਰ, ਜਿੰਦਰ, ਗੋਲਡੀ, ਚੈਨ, ਭੱਲੂ, ਸੁੱਖਾ, ਸਾਰੇ ਹੀ ਹੈਗੇ ਆਗੇ। ਸਾਰੇ ਹੀ ਵੇਖ ਲਾ, ਮੈਨੂੰ ਸਾਰਿਆਂ ਦਾ ਚੇਤਾ ਈ। ਆਵੇ ਆਪਣੀ ਬਿੰਦੋ, ਰਾਣੀ, ਰੱਜੀ, ਕੀਪੋ, ਆਪਣੇ ਆ ਗੁਰਜਿੰਦਰ ਦੀ ਭੈਣ ਦਾ ਨਾਂ ਕੀ ਸੀ ਆਪਣੀ ਦਾ?
ਦਵਿੰਦਰ।
ਦਵਿੰਦਰ, ਆਹੋ, ਦਵਿੰਦਰ। ਦਵਿੰਦਰ। ਦਿੰਦੀ ਦਿੰਦੀ ਛੋਟਾ ਆਂਹਦੇ ਹੁੰਦੇ ਸੀ ਇਹਨੂੰ ਮਾਸਟਰ ਦਵਿੰਦਰ। ਜੀ, ਬੰਦੇ ਸਾਡੇ ਨੇ ਸਾਰੀਆਂ ਯਾਦਾਂ ਸਾਂਭ ਲੈਂਦਾ। ਆ ਵੀ ਕੋਈ 8, 10, 7 ਸਾਲ ਪਹਿਲਾਂ ਫੋਟੋ ਲਵਾਈ ਬਲਕਾਰ ਦੇ ਵਿਆਹ ਦੇ ਵਿੱਚ, ਇਹ ਤੋਂ ਵੱਡੇ ਭਾਈ ਦੇ ਬੇਟੇ ਦੀ, ਭਤੀਜੇ ਇਹਨਾਂ ਦੇ। ਤੇ ਚਰਨਜੀਤ ਨੇ ਮੇਰੀ ਫੋਟੋ ਵੇਖ ਲਓ ਫਰੇਮ 'ਚ ਲਾ ਕੇ ਤੇ ਆਪਣੇ ਸ਼ੋਅ ਪੀਸ ਲਾ ਕੇ ਰੱਖੀ ਆ। ਵੇਖ ਲਓ, ਇਹ ਹੁੰਦੇ ਜੇ ਪਿਆਰ ਬੰਦਿਆਂ ਦੇ। ਇਹ ਆਪਾਂ ਕਿੱਦਾਂ ਇਹੋ ਜਿਹੇ ਯਾਰਾਂ ਨੂੰ ਭੁੱਲ ਜਾਂਗੇ ਜੀ। ਇਹ ਜੀ ਸਾਡਾ ਯਾਰ ਚਰਨਜੀਤ ਸਿੰਘ, ਤੁਹਾਨੂੰ ਅੱਗੇ ਦੱਸਦੇ ਆ ਰਹੇ ਹਾਂ ਰਸਤੇ 'ਚ। ਤੇ ਉਹਨਾਂ ਤੋਂ ਵੱਡੇ ਨੇ ਜੀ ਸਰਦਾਰ ਹਰਜੀਤ ਸਿੰਘ ਜੀ। ਹਰਜੀਤ ਸਿੰਘ ਤੇ ਨਾਲ ਬੈਠੇ ਨੇ ਸਰਦਾਰ ਮਨਜੀਤ ਸਿੰਘ, ਆਰਮੀ 'ਚੋਂ ਰਿਟਾਇਰਡ ਹੋਏ ਅਫਸਰ ਨੇ। ਤੇ ਇਹਨਾਂ ਨਾਲ ਭਰਾਵਾਂ ਨਾਲ ਪਿੰਡ ਦੀਆਂ ਗੱਲਾਂ ਬਾਤਾਂ ਕੀਤੀਆਂ, ਬੜਾ ਮਨ ਖੁਸ਼ ਹੋਇਆ। ਤੇ ਇਸ ਤਰ੍ਹਾਂ ਹੀ ਜਦੋਂ ਆਉਣੇ ਆ ਤੇ ਗੱਲਾਂ ਬਾਤਾਂ ਕਰਦੇ ਆ ਪਿੰਡ ਦੀਆਂ, ਸਾਰੀਆਂ ਯਾਦਾਂ ਪੁਰਾਣੀਆਂ ਤਾਜ਼ਾ ਹੋ ਜਾਂਦੀਆਂ। ਬੜਾ ਵਧੀਆ ਲੱਗਦਾ ਮਿਲ ਕੇ ਪਰਿਵਾਰ ਨਾਲ। ਹਾਂਜੀ, ਰਸਤੇ 'ਚ ਤੁਹਾਨੂੰ ਦੱਸਿਆ ਜੀ ਆਪਣੇ ਦੋਸਤ ਚਰਨਜੀਤ ਸਿੰਘ ਬਾਰੇ, ਬਚਪਨ ਦਾ ਸਾਡਾ ਸਾਥੀ ਪ੍ਰਾਇਮਰੀ ਸਕੂਲ ਤੋਂ, ਤੇ ਅੱਜ ਕੱਲ੍ਹ ਤੁਹਾਨੂੰ ਦੱਸਿਆ ਸੀ ਪੱਟੀ ਪਹੁੰਚ ਗਏ ਆ। ਤੇ ਇੱਕ ਇਹ ਸਾਡਾ ਵੀਰ ਆ ਜਿਹੜਾ ਆਪਣੇ ਪੁਰਾਣੇ ਯਾਰਾਂ ਨੂੰ ਬਹੁਤ ਯਾਦ ਕਰਦਾ, ਸਾਰਿਆਂ ਨੂੰ ਮਿਲਣਾ ਵੀ ਚਾਹੁੰਦਾ। ਤੇ ਸੱਜਣ ਮਿੱਤਰ ਆਪਣੇ ਰੁਝੇਵਿਆਂ ਜ਼ਿਆਦਾ ਰੁੱਝ ਗਏ ਆ, ਕੁਛ ਪੈਸੇ ਦੀ ਦੌੜ 'ਚ ਵੱਧ ਗਏ ਆ, ਕੁਛ ਕਿਸ ਤਰ੍ਹਾਂ ਲਾ ਲਓ, ਪਰ ਇਹ ਬੰਦਾ ਸਾਨੂੰ ਜਦੋਂ ਵੀ ਮਿਲਦਾ, ਖਿੜੇ ਮੱਥੇ ਮਿਲਦਾ, ਤੇ ਸਾਡਾ ਵੀ ਦਿਲ ਕਰਦਾ ਵੀ ਇਹੋ ਜਿਹੇ ਭਰਾਵਾਂ ਨੂੰ ਮਿਲੀਏ। ਤੇ ਨਾਲ ਇਹਨਾਂ ਦੇ ਹਰਜੀਤ ਵੀਰ ਜੀ ਵੱਡੇ, ਉਹ ਵੀ ਬੜਾ ਚਾਅ ਕਰਦੇ ਨੇ, ਮਨਜੀਤ ਸਿੰਘ ਵੀ ਸਾਡੇ ਵੱਡੇ ਭਾਜੀ। ਇਹਨਾਂ ਦੇ ਬੱਚਿਆਂ ਦੇ ਪ੍ਰੋਗਰਾਮ ਵੀ ਸਾਰਿਆਂ ਦੇ ਮੈਂ ਹੀ ਕੀਤੇ ਆ, ਚਰਨਜੀਤ ਨੇ ਬੁੱਕ ਕਰਾਏ ਸਾਰੇ। ਤੇ ਕਰਾਉਣਾ ਤੁਹਾਡੀ ਚਰਨਜੀਤ ਸਿੰਘ ਨਾਲ ਗੱਲਬਾਤ। ਤੇ ਚਰਨਜੀਤ ਸਿੰਘ, ਕਿੱਦਾਂ ਫਿਰ ਪੁਰਾਣੇ ਸੱਜਣਾਂ ਮਿੱਤਰਾਂ ਨੂੰ ਮਿਲਣ ਨੂੰ ਦਿਲ ਕਰਦਾ?
ਬਹੁਤ ਵਧੀਆ, ਬਹੁਤ ਵਧੀਆ ਲੱਗਦਾ, ਭਰਾਵਾਂ ਨੂੰ ਮਿਲ ਕੇ ਬਹੁਤ ਵਧੀਆ ਲੱਗਦਾ ਜੀ। ਬਹੁਤ ਮਹਾਰਾਜ ਦੀ ਕਿਰਪਾ।
ਇੱਕ ਤੇ ਆਪਣਾ ਸੁਖਦੇਵ ਸਿੰਘ, ਸੁੱਖਾ ਦੇ।
ਸੁਖਦੇਵ, ਸੁਖਵੰਤ ਸਿੰਘ।
ਸੁਖਵੰਤ ਸਿੰਘ, ਹਨਾ?
ਹਾਂ, ਇੱਕ ਬਿੱਕਰ।
ਬਿੱਕਰ।
ਤੇ ਮੁੰਡੇ ਦੋਸਤ ਹੋਰ ਵੀ ਬਥੇਰੇ ਹੈਗੇ ਆ।
ਹਾਂ, ਹਾਂ।
ਇੱਕ ਨਰਵੈਲ ਹੁੰਦਾ ਸੀ ਬੁੱਲ੍ਹਿਆਂ ਚ ਟੱਬਰ ਚੋਂ।
ਹਾਂ, ਹਾਂ।
ਵਾਹਵਾ ਦੋਸਤ ਆਪਣੇ ਹੈਗੇ ਹੈਗੇ।
ਵਧੀਆ, ਵਧੀਆ। ਤੇਰਾ ਮੈਂ ਕਿਹਾ ਕਈਆਂ ਨੂੰ ਦੱਸਦਾ ਵੀ ਇੱਕ ਸਾਡਾ ਬੰਦਾ ਹੈਗਾ ਜਿਹੜਾ ਪੁਰਾਣੇ ਯਾਰਾਂ ਨੂੰ ਸਾਰਿਆਂ ਨੂੰ ਯਾਦ ਕਰਦਾ।
ਜਾਣਦੇ, ਜਾਣਦੇ ਆ।
ਤੇ ਬਹੁਤੇ ਯਾਰ ਦੋਸਤ ਹੁਣ ਆਪਣੇ ਹੀ ਰੁਝੇਵਿਆਂ 'ਚ ਜ਼ਿਆਦਾ ਰੁੱਝ ਗਏ ਆ।
ਬਿਲਕੁਲ, ਬਿਲਕੁਲ, ਹਾਂ।
ਤੇ ہور پنڈ دا چکر کدوں دا لگا؟
پنڈ جاندے رہی دا، مطلب پنج چار تن چار اپنے 2 سال گیا نوں ہوئے آ۔
اچھا۔
ہاں۔
ٹھیک، ٹھیک اے۔
اودوں جدوں پرتاپ نہیں پورا ہویا۔
آ، پرتاپ۔
اودوں گئے آں، پرتاپ پورا ہویا، اودوں گئے آں۔ ٹھیک۔ فیر کارج دی گھر دی نمبر اودوں پورے آ، گئے ہاں۔
اچھا، اچھا۔
پوری ہوئی آ۔
پنڈ جا کے فیر آؤندیاں پرانیاں یاداں اوتھے؟
پوریاں، پوریاں، پوریاں۔ آ باقی اپنا جیہڑا پنڈ والا سکول، اوہ تاں میں ختم ہو گیا جیہڑا ہوندا سی۔
ہاں، اوہ تے بالکل ای، ہاں، نہیں، اوتھے نہیں ہیگا۔
ہاں جی، ہاں جی۔
تے کھالڑا سکول دیاں فیر یاداں آؤندیاں؟
پوریاں، پوریاں یاداں۔ ہن تے گیٹ وی میں دوجا لا تا دوجے پاسے۔
میں اگے دس کے ہٹیا میں چرنجیت نوں کئی وار اسیں بستے اپنے پھڑا کے تے پٹی سنیمے چ آ جایا کرنا۔
<laughs>
تے چرنجیت وچارے نے اوتھے کئی وار بستے پھڑ چھڈنے۔
ہاں، نہیں۔
تے اکٹھے سائیکلاں تے آؤنا۔
بالکل، بالکل، بالکل۔
آپاں تنے ای زیادہ ہوندے ہاں، بکر۔
ہاں، تنے زیادہ۔ تے نیلو اپنے نال ہوندا سی۔
ہاں، نیلو وی ہیگا سی۔ ہاں۔ زیادہ تر میں تے بکر ہوندے ہاں۔
ہاں، آپاں تنے زیادہ ہوندے ہاں۔
تے کنے ودھیا دن سی، کنا اوتھے آپاں سکولے وی کھیڈنا، باگڑاں وی کھیڈنا۔
تنے جنے۔ میں نا اوہ دن، اوہ واپس آؤنے دن ہن تے اوہ کتھوں نے کم کرنا، نہیں آؤنے، اوہو جیہیاں گلاں کتھوں واپس آؤنیاں۔ ہن ٹائم نہیں کسے کول اینا گلاں کرن دا۔
نہ، نہ، ہے ای نہیں، ٹائم ای نہیں ہیگا۔ اوہ جدوں آپاں تہاڈی پیلی ہوندی سی ایس بنے، ٹینکی توں اگے رکھ والی، تے اوتھے جدوں جانا چرنجیت نے پٹھے پُٹھے لین تے اوتھے وی ملنا سارا۔
فیر کھالڑے آپاں ٹیوشن پڑھدے نیں، یاد کی ماسٹر ہوندا جیہڑا کی آپاں پنجابی پڑھاؤندا سریندر سنگھ۔
ڈرائنگ،
ہاں، ڈرائنگ ماسٹر۔
اوہدے گھر ٹیوشن پڑھن گئے تے آپاں ہسی جاندے ہاں۔
اوہ اک واری جانا تے اپنا ایتوار ای نشان لاکھنے مہابھارت نا، اج میرے گھر مہابھارت ویکھ لو، اوتھے جا کے مہابھارت ویہنا، اوہدے گھرے جا کے رامائن ویہندے رہنا۔
ہاں، نالے اوہنے کہنا وی آ جاؤ، تہانوں ٹیوشن پڑھاؤنا۔ ہاں۔ تے نالے ددھ لے کے جانا۔
ددھ لے کے۔ اک واری بھراوا گئے تے اوہنے آپاں نوں گھرے کٹ کٹے کر کے آپاں پڑھدے نہیں ہاں۔ تے آپاں مڑ کے جنم کے ترلے کڈھے میرے آؤ ضرور ٹیوشن پر آپاں جاندے نہیں ہاں۔ بڑے ترلے آندے نیں۔
ٹیوشن والا نوں مار بیٹھا تے اسیں آؤنا ای نہیں۔ اوہ مڑ کے ساڈے ترلے کڈھے وی پیو آ جاؤ ساڈے پڑھ لو۔ اوہنوں ایہہ وی ایہناں نے ٹیوشن رکھی آ، تے اسیں آ ایہنے سانوں کٹیا کیوں آ؟
ہاں، کٹیا کیوں آ؟
تے اسیں نہیں آؤنا، اوہ مڑ کے ساڈے ترلے کڈھے، نہیں، نہیں گرو آ جاؤ ٹیوشن۔
آہندا تہانوں نہیں گانہہ توں ماردا، آ جاؤ۔
نالے میں گانہہ توں مہابھارت وی وکھاؤں گا تہانوں، اوتھے ٹی وی رنگین سی اوہدے گھر، ٹی وی۔
رنگین ٹی وی سیگا کہ وکھاؤندا ہوندا ہیگا۔
آپاں تے بلیک اینڈ وائٹ سی، اوہدے گھر رنگین لگا سی۔
رنگین آ، کم چنگا سی اوہدا کہ اک اوہ لاگے دوجا اپنا PT master ایہناں دا کی اوہناں خزان سنگھ۔
PT master خزان سنگھ، اوہنوں تے منڈے مذاق بڑا کردے۔
اوہ لاگے رہندا سی۔ ہاں، بڑے مذاق کردے۔
تے اوتھے آپاں ٹیوشن پڑھنی تے نالے کھالڑے۔
ہاں۔
ساریاں یاداں، بڑا ودھیا دن سی یار۔
نہیں، اوہ دن کتھوں ملنے؟
ٹائم ای نہیں رہ گئے ہن تے اوہ نہ تے کوئی
لکھا دا ٹائم ہونا، لکھا۔
ہاں جی۔
لکھا۔ نارلی والا؟ اوہ تے اپنا بعد چ پڑھاؤن لگا نا۔
ماسٹر لکھا سنگھ جی، آ پرنسپل ریٹائر ہوئے مڑ کے ایتھوں اپنے نارلی توں۔
ہاں، نارلی۔ اوہ وی یار اپنے رشتے داری ماڑی ہیگی نا اوہناں ماسٹر نال۔
ہاں جی۔
اوہ جیہڑا اپنے گھر دے دا چاچا نا، اوہدا سالا اے اوہ۔
اچھا۔
اوہدی گھریالے ویاہی نا۔
ماسٹر لکھا سنگھ؟
ہاں، ہاں۔ ایہدی بھین گھریالے ویاہی ماسٹر
اک بنے اپنے بھاگ سنگھ دا سانڈھو وی آ،
بٹو، ہاں، ہاں، اوہدے منڈے نے اپنی سالی دا ساک کرایا سیگا، لکھے نے۔
اچھا، اچھا۔
بھاگے دا منڈا نہیں، بھاگے دو منڈے نیں نا۔ ہاں۔ تے اوہدے اک منڈے نے ساک کرایا آپدی سالی دا۔
لکھے نے۔
لکھے نے کرایا ساک۔
اوہ چلو انگلیاں سنگلیاں وی وچ ہیگیاں۔
ہاں، گانہہ دیاں، ہاں۔
فیر اوہنوں۔
ਨਹੀਂ, ਨਹੀਂ। ਇਹ ਸਹੁਰੇ ਕੈਰੋਂ ਸੀਗੇ। ਸ਼ਾਇਦ ਉੱਥੋਂ ਹੀ, ਇਹਦੀ ਘਰ ਦੀ ਮੁੜ ਕੇ ਮਰ ਗਈ ਛੇਤੀ, ਦੂਜੀ ਮਰ ਗਈ ਪਹਿਲੋਂ, ਫਿਰ ਦੂਜੀ ਵੀ ਮਰ ਗਈ ਮੁੜ ਕੇ।
ਆਪਣੇ ਮੈਂ ਮਾਸਟਰਾਂ ਦੇ ਵੀ ਕੰਮ ਵੇਖ ਲਓ, ਆਪਣਾ ਜਗੀਰ ਸਿੰਘ ਗਿੱਲ ਮਾਸਟਰ, ਹਾਂ। ਉਹਨੇ ਆਪਣੇ ਓਵਰ ਟਾਈਮ ਲਾਉਣੇ। ਹਾਂ, ਤੇ ਛੁੱਟੀ ਤੋਂ ਬਾਅਦ ਦੇ ਵਿੱਚ ਵੀ ਉਹਨੇ ਪੜ੍ਹਾਉਣਾ ਤੇ ਨਾਲੇ ਮਾਸਟਰ ਗਿੱਲ ਭੁੱਚਰ ਵਾਲੇ, ਹਾਂ, ਹਾਂ।
ਉਹੀ ਗੱਲਾਂ ਰਹੇ ਨਾ,
ਕਿੰਨੀ ਮਿਹਨਤ ਉਹਨੇ ਨੇ, ਨਾਲੇ ਮੁੰਡੇ ਨੇ ਕਿੰਨੇ ਤਿਆਰ ਕੀਤੇ ਵਾਲੀਬਾਲ 'ਚ, ਆਪਣੇ ਪਿੰਡਾਂ ਦੀਆਂ ਟੀਮਾਂ ਸਾਰੀਆਂ। ਬੜਾ ਇੰਟਰਸਟ ਸੀ, ਉਹੋ ਜਿਹੇ ਮਾਸਟਰ ਵੇਖ ਲਓ, ਫਿਰ ਉਹ 80 ਸਾਲ ਦੀ ਉਮਰ 'ਚ ਬੁਲਟ ਮੋਟਰਸਾਈਕਲ ਚਲਾਉਂਦਾ ਸੀ।
ਫਿਰ ਇੱਕੋ ਰੇਸ ਬਈ ਦੂਰੋਂ ਪਤਾ ਗਿੱਲ ਆ ਗਿਆ, ਗਿੱਲ ਆ ਗਿਆ, ਇੱਕੋ ਪੱਕੀ ਰੇਸ ਬੱਧੀ ਹੁੰਦੀ ਸੀ ਮੋਟਰਸਾਈਕਲ ਦੀ।
ਬੁਲਟ ਤੇ ਆਉਣਾ, ਦੁੱਗ ਦੁੱਗ ਕਰਦੇ।
ਆਉਣਾ।
ਅੱਛਾ, ਤੁਹਾਨੂੰ ਵੀ ਜਗੀਰ ਸਿੰਘ ਭਾਪੇ ਹੋਣਾਂ ਨੂੰ ਵੀ ਉਹੀ ਪੜ੍ਹਾਉਂਦੇ ਰਹੇ?
ਇੱਕ ਤੋਂ ਦੂਜੇ ਮਾਸਟਰ ਵੀਡੀਓ ਬਲਵੀਰ ਜਿਹਾ ਪੜ੍ਹਾਉਂਦਾ ਸੀਗਾ।
ਮਾਸਟਰ ਬਲਵੀਰ, ਉਹ ਤੇ ਪ੍ਰਾਇਮਰੀ ਵਾਲੇ ਆ ਨਾ ਆਪਣੇ।
ਪ੍ਰਾਇਮਰੀ ਵਾਲਾ।
ਜਰਨੈਲ ਨਹੀਂ ਉੱਥੋਂ ਵਾਲਾ?
ਹਾਂਜੀ।
ਜਰਨੈਲ ਇੰਜੀਨੀਅਰ।
ਹਾਂਜੀ, ਹਾਂਜੀ।
ਉਹ ਵੀ ਉੱਥੇ ਬੜਾ ਗਿੱਲ ਤੋਂ ਹੀ।
ਅੱਛਾ, ਜਰਨੈਲ ਇੰਜੀਨੀਅਰ ਜਿਹੜਾ ਤੁਹਾਡਾ ਆਪਣਾ ਉੱਥੇ ਅਜਨਾਲੇ ਵਾਲੇ।
ਅਜਨਾਲੇ ਵਾਲੇ। ਹਾਂ, ਬੜਾ ਅੱਛਾ।
ਅੱਛਾ, ਉਹ ਵੀ ਪੜ੍ਹੇ, ਬੜੇ ਪੜ੍ਹੇ ਮਾਸਟਰ ਗਿੱਲ ਕੋਲ ਤੇ।
ਬੜੇ ਮੁੰਡੇ ਪੜ੍ਹੇ।
ਹਿਸਾਬ ਨਾਲ ਵੀ ਉਹਨਾਂ ਤੋਂ ਪੜ੍ਹੇ ਜਿਹੜੇ ਆ, ਬਜ਼ੁਰਗ ਹੋ ਗਏ ਸਗੋਂ ਬਾਅਦ ਚ, ਤੇ ਉਹ ਅਜੇ ਵੀ ਜਵਾਨ ਸੀ।
ਮੇਰੇ ਤੋਂ ਜਰਨੈਲ 14-15 ਸਾਲ ਵੱਡਾ ਆ।
ਅੱਛਾ।
ਮੇਰੇ ਤੋਂ 15 ਸਾਲ ਵੱਡਾ ਉਹ।
ਅੱਛਾ, 15 ਸਾਲ ਵੱਡੇ ਤੁਹਾਡੇ ਤੋਂ।
ਮੇਰੇ ਤੋਂ, ਮੇਰਾ 61 ਦਾ ਡੇਟ ਆਫ ਬਰਥ ਆ।
ਅੱਛਾ ਜੀ।
ਉਹਦਾ 46, 47 ਦਾ ਆ।
ਮਾਸਟਰ ਜਗੀਰ ਸਿੰਘ ਗਿੱਲ ਦਾ?
ਨਹੀਂ।
ਉਹ ਜਰਨੈਲ ਜਿਹੜਾ ਪੜ੍ਹਦਾ ਰਿਹਾ।
ਜਰਨੈਲ ਦਾ।
ਜਿਹੜਾ ਪੜ੍ਹਦਾ ਰਿਹਾ ਇਹਦੇ ਕੋਲ।
ਉਹ ਤਾਂ ਪੜ੍ਹਦਾ ਰਿਹਾ ਜਰਨੈਲ ਜਗੀਰ ਸਿੰਘ।
ਗਿੱਲ ਸਿੰਘ ਪੜ੍ਹਦਾ ਰਿਹਾ।
ਅੱਛਾ, ਅੱਛਾ, ਇਹ ਸਾਰੇ ਤੁਸੀਂ ਉੱਥੇ ਹੀ ਪੜ੍ਹੇ ਜੀ? ਠੀਕ, ਖਾਲੜਾ ਸਕੂਲ।
ਜਰਨੈਲ ਇਹਨਾਂ ਦਾ ਭਰਾ ਹੀ ਆ ਕਿ ਮੋਹਣੇ ਹੋਣਾਂ ਦਾ?
ਮੋਹਣੇ ਦਾ ਭਰਾ ਵਾ।
ਉਹ ਤਾਏ ਦਾ ਪੁੱਤ ਆ।
ਤਾਏ ਦਾ ਪੁੱਤ ਆ।
ਅੱਛਾ, ਅੱਛਾ।
ਤੇ ਜਦੋਂ ਆਪਾਂ ਅੱਠਵੀਂ ਚ ਪੜ੍ਹਦੇ ਆਂ ਤਾਂ ਮੁੜ ਕੇ ਰਿਟਾਇਰ ਹੋ ਗਿਆ ਸੀ ਗਿੱਲ।
ਅੱਛਾ, ਅੱਛਾ।
ਉਦੋਂ ਹੋ ਗਿਆ ਨਾ ਰਿਟਾਇਰ ਅੱਠਵੀਂ।
ਰਿਟਾਇਰ ਹੋ ਗਿਆ।
ਮੁੜ ਕੇ ਆਪਾਂ ਨੂੰ ਲੱਖਾ ਅੰਗਰੇਜ਼ੀ ਪੜ੍ਹਾਉਣ ਲੱਗ ਪਿਆ ਸੀਗਾ।
ਹਾਂ, ਮਾਸਟਰ ਲੱਖਾ ਸਿੰਘ ਅੰਗਰੇਜ਼ੀ ਪੜ੍ਹਾਉਂਦਾ।
ਨੌਵੀਂ ਚ ਮੁੜ ਕੇ ਆਪਾਂ ਨੂੰ ਉਹਨੇ ਅੰਗਰੇਜ਼ੀ
ਚਲੋ, ਕੁੱਲ ਮਿਲਾ ਕੇ ਮਤਲਬ ਦਿਨ ਬੜੇ ਵਧੀਆ ਸੀ।
ਦਿਨ ਬੜੇ ਵਧੀਆ ਉਹ ਦਿਨ।
ਪੜ੍ਹਨ ਦੇ।
ਬੰਦਾ ਹੀ ਕੋਈ ਬੰਦਾ ਬੰਦੇ ਨੂੰ ਮਿਲਦਾ ਹੀ ਨਹੀਂ।
ਨਹੀਂ, ਕੰਮ ਨਾ। ਮੋਹ ਪਿਆਰ ਖਤਮ ਹੋ ਗਿਆ ਜੀ, ਹੁਣ ਖਤਮ ਹੋ ਗਿਆ।
ਅਸੀਂ ਦੋ ਤਿੰਨ ਭਰਾ ਤੇ ਆਪਸ ਵਿੱਚ ਗੱਲਾਂ ਬਾਤਾਂ ਕਰਦੇ ਕਰਦੇ, ਉਹ ਕੋਈ ਇੰਨਾ ਸਾਡੇ ਕੋਲ ਰਾਤ ਨੂੰ ਹਿਸਾਬ ਨਹੀਂ।
ਆਹ ਵੇਖ ਲਓ। ਹੁਣ ਤੁਸੀਂ, ਮੈਂ ਜਦੋਂ ਵੀ ਇੱਥੇ ਆਉਣਾ ਨਾ, ਮਨ ਖੁਸ਼ ਹੋ ਜਾਂਦਾ ਵੀ ਚੱਲ ਤਿੰਨੇ ਭਰਾ ਬੈਠ ਜਾਂਦੇ ਜੇ, ਨਾਲੇ ਗੱਲਬਾਤ ਹੋ ਜਾਂਦੀ ਆ। ਤੇ ਅੱਜ ਕੱਲ੍ਹ ਤੇ ਵਾਕਈ ਕੋਈ ਭਰਾਵਾਂ ਨਾਲ ਭਰਾ ਨਹੀਂ ਬਹਿੰਦਾ ਕੋਈ।
ਨਹੀਂ, ਨਹੀਂ, ਕੰਮ ਹੀ ਖਤਮ ਹੋ ਗਿਆ।
ਮਿਲਦਾ ਹੀ ਨਹੀਂ ਕੋਈ ਕਿਸੇ ਨੂੰ ਹੁਣ।
ਟਾਈਮ ਹੀ ਨਹੀਂ ਲੋਕਾਂ ਕੋਲ।
ਟਾਈਮ ਹੀ ਨਹੀਂ, ਔਰ ਜੇ ਜ਼ਿਆਦੇ ਰੁਝੇਵਿਆਂ 'ਚ ਫਸ ਗਏ ਆ ਲੋਕ, ਖਰਚੇ।
ਰੁਝੇਵਿਆਂ ਨਹੀਂ, ਪੈਸਾ ਹੋ ਗਿਆ ਲੋਕਾਂ ਕੋਲ ਜ਼ਿਆਦਾ।
ਬਿਲਕੁਲ, ਬਿਲਕੁਲ, ਪੈਸੇ ਵਾਲਾ ਹੋ ਗਿਆ।
ਪੈਸਾ ਜ਼ਿਆਦਾ, ਪੈਸਾ ਜੀ ਅੱਗੇ ਹੁੰਦਾ ਨਹੀਂ, ਪੈਸਾ ਤੇ ਫੇਰ ਵੀ ਇੱਕ ਦੂਜੇ ਮਦਦ ਕਰਦੇ ਸੀ।
ਹਾਂਜੀ, ਹਾਂਜੀ।
ਤੇ ਹੁਣ ਪੈਸਾ ਹੈਗਾ ਤੇ ਹੁਣ ਕਿਸੇ ਨੂੰ ਬੋਲ ਵੀ ਕੁਝ ਨਹੀਂ ਗਾ।
ਨਾ, ਨਾ, ਸਹੀ ਗੱਲ।
ਇਹ ਨਹੀਂ ਪੈਸਾ ਆਪਣੇ ਗੁਜ਼ਾਰੇ ਜੋਗਾ, ਸਾਰੇ ਕੋਈ ਗੁਜ਼ਾਰਾ ਹੀ ਕਰਦੇ, ਕੋਈ ਆਪਣਾ ਠੀਕ।
ਪਰ ਦੌੜ ਲੱਗ ਗਈ ਪੈਸਾ ਕਮਾਉਣ ਤੇ ਗਾਂਹ ਗੱਡੀਆਂ
ਅੱਗੇ ਪਿੰਡਾਂ 'ਚ ਹੋਣਾ, ਘਰ ਕਈ 10 ਰੁਪਈਏ ਨਹੀਂ ਹੁੰਦੇ।
ਹਾਂਜੀ।
ਤੇ ਫੇਰ ਵੀ ਟਾਈਮ ਪਾਸ ਹੋ ਜਾਂਦਾ।
ਹੋ ਜਾਂਦਾ, ਹੁਣ ਫੇਰ ਲੋਕਾਂ
ਫੇਰ ਟਾਈਮ ਆਪਣੇ ਚਲੋ ਪ੍ਰਾਹੁਣਾ ਆ ਗਿਆ ਤਾਂ ਵੀ ਜਾ ਕੇ ਸੌਦਾ ਫੇਰ ਦੇ ਦੇਣਾ, ਚੱਲ ਏਦਾਂ ਵਾਧੇ ਕਰ ਚੱਲ।
ਹਾਂਜੀ, ਹਾਂਜੀ।
ਇਹੋ ਹਿਸਾਬ ਦਾ ਹੁੰਦਾ ਸੀ ਤੇ ਹੁਣ ਤੇ ਫੇਰ ਜੇ ਰੋਟੀ ਖਾਣ ਲੱਗ ਪਏ ਆਰਾਮ ਨਾਲ ਰੋਟੀ।
ਹੁਣ ਅੱਜ ਮੈਂ ਸਹੀ ਪੁੱਛਿਓ ਤੇ ਸਪੈਸ਼ਲ
ਮਦਦ
ਅੱਜ ਮੇਰਾ ਮਨ ਕੀਤਾ, ਮੈਂ ਅੱਜ ਚਰਨਜੀਤ ਕੋਲ ਜਾਂਦੇ ਆਂ। ਉਹ ਵਿਚਾਰਾ ਫੋਨ ਕਰ, ਉਹੀ ਬੰਦਾ ਵਾ ਜਿਹੜਾ ਸਾਨੂੰ ਫੋਨ ਕਰਦਾ ਤੇ ਯਾਰਾਂ ਨੂੰ ਇੱਕ ਦੂਜੇ ਨੂੰ ਮਿਲਾਉਂਦਾ ਰਹਿੰਦਾ ਵਾ। ਤੇ ਮਤਲਬ ਆਪਣੀ ਜ਼ਿੰਦਗੀ ਵਧੀਆ, ਆਪਣੀ ਸਾਦਾ ਜ਼ਿੰਦਗੀ ਤੇ ਵਧੀਆ ਤਰੀਕੇ ਨਾਲ ਵਟਾਉਣ ਡਿਆ ਵਾ। ਬੇਟਾ ਵੀ ਚਲੋ ਵਧੀਆ, ਮਹਾਰਾਜ ਦੀ ਕਿਰਪਾ। ਤੇ ਬਾਕੀ ਚਰਨਜੀਤ ਸਿੰਘ, ਆਪਾਂ ਫਿਰ ਮਿਲਦੇ ਆਂ ਆਪਣੇ ਸੱਜਣ ਮਿੱਤਰ, ਇੱਕ ਦੋ ਹੈਗੇ ਆ ਤੇ ਮਿਲਣਾ ਚਾਹੋ, ਮਤਲਬ ਆਪਾਂ ਹੀ ਉਹਨਾਂ ਨੂੰ ਕੱਢਾਂ ਕੁੱਢਾਂਗਾ, ਮੈਂ ਹੀ ਕੱਢ ਸਕਦਾ ਕਿਉਂਕਿ ਮੇਰਾ ਕੰਮ ਇਸ ਤਰ੍ਹਾਂ ਦਾ, ਸਾਰਿਆਂ ਨਾਲ ਮੇਲ ਜੋਲ ਆ।
ਹਾਂ, ਤੇਰਾ ਮੇਲ ਜੋਲ ਵਾਕਈ।
ਮੇਰਾ ਮੇਲ ਜੋਲ ਹੈਗਾ, ਮੇਰੇ ਬਾਹਰੋਂ ਬੂਹਰੋਂ ਵੀ ਆਉਂਦੇ ਨਾ ਸੱਜਣ ਮਿੱਤਰ, ਉਹ ਸਗੋਂ ਮੈਨੂੰ ਆਣ ਕੇ ਪੁੱਛਦੇ, ਫਲਾਣੇ ਦਾ ਨੰਬਰ ਦੱਸ, ਢੀਂਗੜੇ ਦਾ ਨੰਬਰ ਦੱਸ, ਵੀ ਮੇਰੇ ਸਾਰਿਆਂ ਨਾਲ ਤਾਲਮੇਲ ਜੁੜੇ ਰਹਿੰਦੇ ਆ। ਤੇ ਹੁਣ ਬਾਕੀ ਸਭ ਆਪੋ ਆਪਣੇ ਜੀ, ਥੋੜ੍ਹਾ ਜਿਹਾ ਵਧੀਆ ਕਰਤਾ ਜਿਹੜੀ ਫੇਸਬੁੱਕ ਨੇ, ਯੂਟਿਊਬ ਨੇ, ਇਹਦਾ ਕਰਕੇ ਥੋੜ੍ਹੇ ਪੁਰਾਣੇ ਸੱਜਣ ਲੱਭਣ ਲੱਗ ਪਏ ਹੁਣ।
ਬਿਲਕੁਲ, ਬਿਲਕੁਲ।
ਹੁਣ ਕਈ ਮੈਨੂੰ 25-25 ਸਾਲ ਪੁਰਾਣੇ ਯਾਰ ਲੱਭਣ ਡਏ ਆ। ਤੇ ਆਹ ਚਰਨਜੀਤ ਵੀ ਮੈਨੂੰ 20-25 ਸਾਲਾਂ ਬਾਅਦ ਮੇਰਾ ਗੈਪ ਇਹਦਾ ਹੋਇਆ ਸੀ ਮੇਲ।
ਹਾਂ, ਉਦੋਂ ਪਿੰਡ ਹੀ ਗਏ ਹਾਂ ਕਿ ਉਦੋਂ ਮੇਲਾ ਪਿੰਡ ਕਲਸੀ।
ਤੇ ਤੂੰ ਕਿਸ ਤਰ੍ਹਾਂ, ਮਤਲਬ ਤੈਨੂੰ ਕਿੱਦਾਂ ਪਤਾ ਲੱਗਾ ਮੇਰਾ ਮੇਰੇ ਜੋ ਦੁਕਾਨ 'ਚ ਗਿਆ?
ਨਹੀਂ, ਨਹੀਂ, ਮੇਰੀ ਗੱਲ ਸੁਣ, ਮੈਨੂੰ ਪਤਾ ਲੱਗਾ ਆਪਣਾ ਨੀਲੂ ਨਹੀਂ ਗੂਲਿਆਂ ਵਾਲਾ?
ਆਹੋ।
ਉਹ ਅਸੀਂ ਲੰਘੇ ਤੇ ਦੁਕਾਨ 'ਚ ਬੈਠਾ, ਮੈਂ ਤੇ ਬਲਕਾਰ ਦੋਵੇਂ ਹਾਂ।
ਅੱਛਾ।
ਤੇ ਮੈਂ ਕਿਹਾ ਯਾਰ, ਇਸ ਤਰ੍ਹਾਂ ਆਪਣਾ ਬਾਜ ਜੋ ਉਹਨੂੰ ਮਿਲਣਾ, ਕਿਸ ਤਰ੍ਹਾਂ ਮਿਲਣਾ? ਮੁੜ ਕੇ ਉਹਨੇ ਦੱਸਿਆ ਵੀ ਦੁਕਾਨ ਭਿੱਖੀਵਿੰਡ ਖੇਮਕਰਨ ਰੋਡ ਤੇ। ਅੱਛਾ। ਆਂਹਦਾ ਉੱਥੇ ਜਾ ਕੇ ਫਿਰ ਆਉਂਦੇ ਮਿਲੇ ਤੇ ਤੂੰ ਫਿਰ ਉਦੋਂ ਪਹਿਲੋਂ ਉੱਥੇ ਹੈ ਨਹੀਂ।
ਮੈਂ ਉੱਪਰ ਹਾਂ।
ਆਂਹਦਾ ਸ਼ਾਇਦ ਉੱਪਰ ਹੋਣਾ। ਹਾਂ। ਉਹ ਕਹਿੰਦੇ ਬਾਜ ਇੱਥੇ ਗਿਆ ਕਿਤੇ। ਮੈਂ ਕਿਹਾ ਚੱਲ ਫੇਰ ਮੈਂ ਫੇਰ ਉੱਥੋਂ ਮੈਂ ਦਵਾਈ ਲਿਆਉਣਾ ਉੱਥੋਂ ਲਾ ਕੇ।
ਅੱਛਾ, ਇੱਕ ਵਾਰ ਪਹਿਲਾਂ ਹੋ ਗਿਆ?
ਪਹਿਲੋਂ ਇੱਕ ਵਾਰੀ ਹੋ ਗਿਆ ਹਨਾ। ਤੇ ਉਦੋਂ ਤੂੰ ਕਿਤੇ ਪਾਸੇ ਗਿਆ, ਕਿਤੇ ਅੰਮ੍ਰਿਤਸਰ ਕੰਮ ਹੋਊਗਾ। ਹਾਂ, ਹਾਂ। ਤੇ ਮੁੜ ਕੇ ਮੁੰਡੇ ਕਹਿੰਦੇ ਵੀ ਉਹ ਇਹ ਮਿਲਦਾ ਨਹੀਂ, ਫਿਰ ਮੈਂ ਦੁਬਾਰਾ ਗਿਆ। ਮੈਂ ਦਵਾਈ ਲੈਣ ਇੱਥੋਂ ਲਾਗੇ ਪਿੰਡ ਕੀ ਯਾਰ, ਪਿੱਛੇ ਪਾਸੇ ਪਿੰਡ ਹੈਗਾ, ਮੈਨੂੰ ਚੇਤਾ ਭੁੱਲ ਗਿਆ।
ਅੱਛਾ, ਅੱਛਾ।
ਦਵਾਈ ਲਿਆਉਣਾ। ਫੇਰ ਮੈਂ ਤੈਨੂੰ ਉੱਥੇ ਮਿਲ ਕੇ ਆਇਆ। ਮੈਂ ਦਵਾਈ ਫੇਰ ਜਦੋਂ ਜਾਣਾ ਉਦੋਂ ਮਿਲ ਕੇ ਆਉਣਾ, ਦਵਾਈ ਲੈਣ ਜਾਣਾ।
ਆਹ ਤੇ ਨਹੀਂ ਫੇਰ ਮੈਂ ਤੇ ਆਪ ਨਾ ਜੋ ਚਰਨਜੀਤ ਥੱਲੇ ਭਾਜੀ, ਇਹ ਥੱਲੇ ਨਾ ਵਿਚਾਰਾ ਵੇਖੇ ਤੇ ਪਿਛਾਂਹ ਹੋ ਜਾਇਆ ਕਰੇ, ਵੇਖੇ ਪਿਛਾਂਹ ਹੋ ਜਾਇਆ ਕਰੇ, ਵੀ ਮੈਂ ਵੀ ਯਾਰ ਸਿਆਣਾ ਪਿਆਣਾ ਬੰਦਾ ਕਿਹੜਾ ਵਾ?
ਪੱਥਰੀ ਦਵਾਈ ਲੈਣ।
ਤੇ ਜਦੋਂ ਇਹਨੇ ਤੇ ਮੈਨੂੰ ਉਹ ਬੋਰਡਾਂ ਫੋਰਡਾਂ ਦੇ ਹਿਸਾਬ ਨਾਲ ਮੈਨੂੰ ਤੇ ਜਾਣਦਾ ਸੀ ਵੀ ਉਹ ਬਾਜ ਹੈ। ਹਾਂ। ਤੇ ਮੈਂ ਜਦੋਂ ਉਤਰਿਆ ਥੱਲੇ ਤੇ ਮੈਂ ਵੀ ਇਹ ਆਂਹਦਾ ਹੋਰ ਬਾਜ ਕੀ ਆ? ਜਦੋਂ ਇਹਨੇ ਹੀ ਆਖਿਆ, ਮੈਂ ਕਿਹਾ ਚੰਨਾ ਚਰਨਜੀਤ ਤੂੰ? ਹਾਂ। ਤੇ ਉਹ ਭਰਾ ਬੜੇ ਸਾਲਾਂ ਬਾਅਦ ਮਿਲੇ, ਬੜਾ ਮਨ ਖੁਸ਼ ਹੋਇਆ। ਤੇ ਉਹ ਤੋਂ ਬਾਅਦ ਚ ਇਹਨੇ ਆਪਣੇ ਬਲਕਾਰ ਦਾ ਵਿਆਹ।
ਹਾਂ, ਗਾਂਹ ਏਦਾਂ ਕੰਮ ਚੱਲ।
ਬਲਕਾਰ ਦੇ ਵਿਆਹ ਨੂੰ ਕਿੰਨੇ ਸਾਲ ਹੋ ਗਏ ਆ? 10 ਸਾਲ ਦੇ ਲਾਗੇ ਹੋਣੇ ਆ।
13 ਚ ਵਿਆਹ।
13 ਚ ਹੋ ਗਿਆ?
ਹਾਂ, 13।
ਤੇ 12 ਸਾਲ ਤੇ ਵਿਆਹ ਨੂੰ ਫਿਰ ਹੋ ਗਏ।
13 ਵਿਆਹ ਬਲਕਾਰ ਦਾ ਸੀ, ਮੁੜ ਕੇ ਮਗਰ ਪ੍ਰਭ ਦਾ ਕੀਤਾ ਸੀਗਾ 13 ਚ।
ਫਿਰ ਸਾਰੇ ਹਰ ਸਾਲ ਆਪਾਂ ਵਿਆਹਾਂ, ਮੁੜ ਕੇ ਉਹ ਸਾਰੇ ਹੀ ਆਪਾਂ ਜੁੜਦੇ ਗਏ ਸਹੀ ਸਹੀ।
ਫਿਰ ਥਾੜ ਆਏ ਦੋ ਵਿਆਹ ਆਪਾਂ ਕੱਢੇ। ਹਾਂਜੀ। ਵਰਿੰਦਰ, ਉਹ ਕੁਲਦੀਪ ਦੇ ਮੁੰਡੇ ਦਾ, ਇੱਕ ਦਰਸ਼ਨ ਦੇ ਮੁੰਡੇ ਦਾ।
ਚਲੋ, ਏਦਾਂ ਹੀ ਆ ਜੀ, ਮੇਲ ਮਿਲਾਪ ਯਾਰਾਂ ਦੋਸਤਾਂ, ਯਾਦਾਂ ਹੀ ਰਹਿ ਜਾਂਦੀਆਂ ਇੱਕ ਦੂਜੇ ਨਾਲ, ਪ੍ਰੇਮ ਪਿਆਰ ਨਾਲ।
ਬਿਲਕੁਲ।
ਜੀ। ਬਾਕੀ ਮੇਰੇ ਨਾਲ ਸੀ ਨਹੀਂ ਚਰਨਜੀਤ ਦੇ ਵੱਡੇ ਭਾਜੀ, ਭਾਜੀ ਮਨਜੀਤ ਸਿੰਘ ਜੀ ਤੇ ਚਰਨਜੀਤ ਤੇ ਹਰਜੀਤ ਸਿੰਘ ਨੂੰ ਫੋਨ ਆ ਗਿਆ, ਉਹ ਕਿਤੇ ਬਾਹਰ ਗਏ ਆ। ਇਹ ਪਰਿਵਾਰ ਬਹੁਤ ਹੀ ਸਾਦਾ, ਸਿੰਪਲ ਤੇ ਬਿਲਕੁਲ ਹੀ ਇੱਜ਼ਤ ਮਾਣ ਕਰਦਾ ਜੀ ਆਏ ਦਾ। ਤੇ ਬੱਚੇ ਵੀ ਅਗਾੜੀ ਇਹਨਾਂ ਦੇ ਇਸ ਤਰ੍ਹਾਂ ਹੀ ਇਹਨਾਂ ਵਾਂਗੂ ਹੀ ਪੂਰਾ ਮਾਣ ਸਤਿਕਾਰ ਦਿੰਦੇ ਆ। ਚਾਚਾ ਚਾਚਾ ਕਰਦੇ ਮੈਨੂੰ ਸਾਰੇ ਹੀ। ਤੇ ਬੜਾ ਮਤਲਬ ਕਿ ਖੁਸ਼ ਹੁੰਦੇ ਆ, ਫੇਸਬੁੱਕਾਂ ਤੇ ਜੁੜੇ ਆ, ਚੱਲਦਾ ਰਹਿੰਦਾ ਉਹਨਾਂ ਨਾਲ ਵੀ ਗੱਲਬਾਤ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਉਹ ਦੇਖ ਲਓ, ਪਿੱਛੇ ਗੱਡੀ ਤੱਕ ਮੁੜਾਉਣ ਡਿਆ ਜੇ ਸਾਡਾ ਚਰਨਜੀਤ ਸਿੰਘ, ਨਹੀਂ ਤੇ ਲੋਕ ਆਂਹਦੇ ਵੀ ਚੰਗਾ ਜੀ, ਸਤਿ ਸ੍ਰੀ ਅਕਾਲ। ਚੰਗਾ ਚਰਨਜੀਤ ਸਿੰਘ। ਕੋਈ ਨਹੀਂ, ਕੋਈ ਨਹੀਂ ਵੀਰੇ, ਹੋਰ ਮਿਲਦੇ ਆਂ, ਠੀਕ ਐ। ਵੇਖ ਲਓ, ਬੰਦਾ ਉਹ ਪਰਾਂ ਹਵੇਲੀ ਤੋਂ ਬਾਹਰ ਤੱਕ, ਨਾਲ ਗੱਡੀ ਬੈਕ ਕਰਾਉਣ ਤੱਕ ਬਾਹਰ ਖੜ੍ਹਾ ਰਿਹਾ ਵਾ, ਨਹੀਂ ਤੇ ਅੰਦਰੋਂ ਹੀ ਆਂਹਦੇ, ਚੰਗਾ ਸਤਿ ਸ੍ਰੀ ਅਕਾਲ, ਚਲੋ। ਤੇ ਵੇਖ ਲਓ, ਇਹ ਜੇ ਬੰਦੇ, ਇਹ ਜੇ ਸ਼ਖਸੀਅਤਾਂ, ਸਾਫ਼ ਦਿਲ ਬੰਦੇ, ਕੋਈ ਓਦਾਂ ਦਾ ਕੁਛ ਨਹੀਂ। ਤੇ ਇਸ ਕਰਕੇ ਆਪਾਂ ਵੀ ਉਹਨਾਂ ਬੰਦਿਆਂ ਨਾਲ ਹੀ ਪਿਆਰ ਰੱਖ ਸਕਦੇ ਆਂ ਜਿਨ੍ਹਾਂ ਦੇ ਮਨ ਅੰਦਰ ਕੋਈ ਵਲ ਫਰੇਬ ਨਾ ਹੋਵੇ। ਸਾਡੇ ਵਰਗੇ ਹੀ ਹੋਣਗੇ, ਸਾਡੇ ਵਰਗੇ ਹੀ ਹੋਣਗੇ। ਤੇ ਇਹ ਗੱਲਬਾਤ ਸੀ, ਆਪਾਂ ਮਿਲੇ ਆਂ ਜੀ, ਦੱਸਿਆ ਤੁਹਾਨੂੰ ਆਪਣੇ ਜਮਾਤੀ ਨੂੰ, ਪ੍ਰਾਇਮਰੀ ਸਕੂਲ ਦਾ ਚਰਨਜੀਤ ਸਿੰਘ। ਚੰਗਾ ਜੀ, ਸਤਿ ਸ੍ਰੀ ਅਕਾਲ। ਗੱਲ ਹੋਰ ਐ, ਵੇਖੋ, ਫੇਰ ਵੀ ਉਹ ਪਿੰਡਾਂ ਵਾਲੀ ਗੱਲ, ਪਹਿਲਾਂ ਠੰਡਾ ਪਿਆਓ, ਪਹਿਲਾਂ ਪਾਣੀ ਪਿਆਓ, ਫੇਰ ਠੰਡਾ ਮਾਝਾ ਲੈ ਆ, ਬਾਅਦ ਵਿੱਚ ਚਾਹ ਲੈ ਆ ਬਿਸਕੁਟਾਂ ਨਾਲ, ਤੇ ਹੁਣ ਆਖੀ ਜਾਂਦਾ ਮੈਂ ਰੋਟੀ ਲਾਹੁਣ ਲੱਗਾ। ਦੱਸੋ, ਹੁਣ ਕੋਈ ਗੱਲ ਥੋੜ੍ਹੀ ਆ। ਵੇਖ ਲਓ, ਇਹ ਹੁੰਦੇ ਜੇ ਚਾਅ। ਸਾਡੇ ਲੋਕ ਤੇ ਪਾਣੀ ਪਿਆ ਕੇ ਤੇ ਪੁੱਛਦੇ ਆ ਵੀ ਹਾਂ ਹਾਂ, ਚਾਹ ਕਿ ਠੰਡਾ, ਦੱਸ। ਅਸੀਂ ਤੇ ਆਹਨੇ ਆ ਵੀ ਪੁੱਛੋ ਹੀ ਨਾ ਅਗਲੇ ਨੂੰ, ਪਤਾ ਹੀ ਆ, ਪਾਣੀ ਪੀਣੀ ਆ ਜਾਂ ਚਾਹ ਪੀਵਾਂਗੇ ਜਾਂ ਠੰਡਾ ਪੀਵਾਂਗੇ, ਲੈ ਆਓ, ਕਿ ਪੁੱਛਣਾ ਕੀ ਆ, ਲੈ ਆਓ। ਤੇ ਉਹ ਵਿਚਾਰਾ ਚਾਹ, ਪਾਣੀ ਪਿਆ ਕੇ, ਕੋਲਡ ਡਰਿੰਕ ਪਿਆ, ਉਹ ਦੂਜਾ ਮਾਝਾ ਪਿਆ ਕੇ, ਚਾਹ ਪਿਆ ਕੇ, ਬਿਸਕੁਟਾਂ ਨਾਲ ਖਵਾ ਕੇ ਤੇ ਹੁਣ ਆਂਹਦਾ ਵੀ ਮੈਂ ਉਹ ਰੋਟੀਆਂ ਲਾਹੁਣ ਲੱਗਾ ਈ। ਮੈਂ ਨਹੀਂ, ਰੋਟੀ ਨਹੀਂ ਖਾਣੀ। ਤੇ ਆਹ ਗੱਲਾਂ ਬਾਤਾਂ, ਇਹ ਹੁੰਦੇ ਜੇ ਚਾਅ ਅੱਜ ਤੋਂ ਜਿਹੜੇ ਕੋਈ 50 ਸਾਲ ਪਹਿਲਾਂ ਹੁੰਦੇ ਸੀ, 100 ਸਾਲ ਪਹਿਲਾਂ। ਸੁਣਦੇ ਹੁੰਦੇ ਆ ਨਾ ਆਪਾਂ ਪਿੰਡਾਂ 'ਚ ਬੈਠੇ ਵੀ ਸ਼ਹਿਰਾਂ 'ਚ ਜਾ ਕੇ ਜੀ ਅਗਲੇ ਨੂੰ ਪੁੱਛਦੇ ਆ, ਚਾਹ ਪੀਓਗੇ ਕਿ ਤੱਤਾ ਕਿ ਠੰਡਾ? ਦੱਸਦੇ ਆਂ ਸ਼ਾਮੀਂ, ਮੈਂ ਆਪੇ ਦੱਸ ਦਿੰਦਾ ਨਾ 7 ਵਜੇ ਤੋਂ ਬਾਅਦ 'ਚ ਕੀ ਪੀਣਾ। ਐਵੇਂ ਗੱਲਾਂ ਪੁੱਛੀ ਨਾ ਜਾ, ਲੈ ਆ ਚੁੱਪ ਕਰਕੇ ਜੋ ਵੀ ਹੈਗਾ। 7 ਵਜੇ ਤੋਂ ਬਾਅਦ ਆ, 7 ਵਜੇ ਤੋਂ ਬਾਅਦ ਇੱਕੋ ਗੱਲ ਸਮਝਾਈ ਦੀ ਆ ਕਿ ਚਾਹ ਚੂਹ ਦੀ ਸਾਡੇ ਲਾਗੇ ਗੱਲ ਨਾ ਕਰੀਂ, ਨਾ ਦੁੱਧ ਨਾ ਚਾਹ। ਹਾਂ, ਜਿਹੜਾ ਇਸ ਤਰ੍ਹਾਂ ਦਾ ਕੋਈ ਪਰਿਵਾਰ, ਗੁਰਸਿੱਖ ਪਰਿਵਾਰ, ਅਸੀਂ ਉਹਨਾਂ ਨੂੰ ਥੋੜ੍ਹੀ ਉਹਦਾ ਮਿੱਤਰਾਂ ਦੀ ਲੂਣ ਦੀ ਡਲੀ ਮਿਸ਼ਰੀ ਬਰੋਬਰ ਜਾਣੀ। ਜਿਹੜੇ ਉਹ ਐਵੇਂ ਫੜਕ ਜਿਹੇ ਕਰਦੇ ਫਿਰਦੇ ਹੁੰਦੇ ਆ, ਉਹਨਾਂ ਨੂੰ ਆਖੀ ਦਾ 7 ਵਜੇ ਤੋਂ ਬਾਅਦ ਵੀ ਬੰਦੇ ਦਾ ਪੁੱਤ ਬਣ ਕੇ ਸਿੱਧਾ ਹੋ। ਐਵੇਂ ਨਹੀਂ ਅਸੀਂ ਇਹੋ ਜਿਹੀਆਂ ਗੱਲਾਂ ਜੀਆਂ ਸੁਣਨੀਆਂ। ਚਾਹ ਪੀਓਗੇ, ਦੁੱਧ ਪੀਓਗੇ, ਪੁੱਛ ਨਾ, ਜੋ ਹੈਗਾ ਲੈ ਆ। ਹਾਂਜੀ, ਚੰਗਾ ਜੀ, ਸਤਿ ਸ੍ਰੀ ਅਕਾਲ।